ਸਿੱਧੂ ਦੇ ਅਸਤੀਫੇ ਤੋਂ ਬਾਅਦ ਪੰਜਾਬ ਕੈਬਨਿਟ ਦੀ ਹੰਗਾਮੀ ਮੀਟਿੰਗ ਸੱਦ ਲਈ ਗਈ ਹੈ। ਪੰਜਾਬ ਦੇ ਮੁੱਖ ਮੰਤਰੀ ਸੀਐਮ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਹੰਗਾਮੀ ਮੀਟਿੰਗ ਸੱਦੀ ਗਈ ਹੈ। ਕੁਝ ਸਮਾਂ ਪਹਿਲਾਂ ਹੀ ਪ੍ਰੈਸ ਕਾਨਫਰੰਸ ਕਰਕੇ ਹਟੇ ਹੈ ਤੇ ਉਸ ਤੋਂ ਬਾਅਦ ਹੁਣ ਹੰਗਾਮੀ ਮੀਟਿੰਗ ਸੱਦੀ ਗਈ ਹੈ ਸੀਐਮ ਚੰਨੀ ਦੇ ਵੱਲੋਂ। ਸਿੱਧੂ ਦੇ ਅਸਤੀਫੇ ਤੋਂ ਬਾਅਦ ਆਖਰ ਕੀ ਗੱਲਾਂ ਹੋਣਗੀਆਂ? ਨਵਜੋਤ ਸਿੰਘ ਸਿੱਧੂ ਨੂੰ ਵੀ ਬੁਲਾਇਆ ਗਿਆ ਇਸ ਮੀਟਿੰਗ ਦੇ ਵਿੱਚ। ਨਵਜੋਤ ਸਿੰਘ ਸਿੱਧੂ ਆਉਣਗੇ ਜਾਂ ਨਹੀਂ ਆਉਣਗੇ, ਇਸ ਦੇ ਉੱਤੇ ਵੀ ਸਸਪੈਂਸ ਬਾਕੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਅਸਤੀਫਾ ਦਿੱਤਾ ਹੈ। ਮੁੱਦਿਆਂ ਦੀ ਜੇ ਗੱਲ ਕਰ ਲਈਏ, ਨਵਜੋਤ ਸਿੰਘ ਸਿੱਧੂ ਜਿਹੜੇ ਮੁੱਦਿਆਂ ਦੇ ਲਈ ਲੜ ਰਹੇ ਸੀ, ਜਿਹੜੇ ਮੁੱਦਿਆਂ ਨੂੰ ਲੈ ਕੇ ਪ੍ਰਧਾਨ ਬਣੇ ਸੀ, ਉਹਨਾਂ ਮੁੱਦਿਆਂ ਦੇ ਨਾਲ ਹੀ ਕਨੈਕਸ਼ਨ ਜੁੜ ਰਹੇ ਆ। ਏਜੀ ਐਡਵੋਕੇਟ ਜਨਰਲ ਦਾ ਐਡਵੋਕੇਟ ਜਨਰਲ ਜੋ ਨੇ, ਉਹਨਾਂ ਦਾ ਵੀ ਉਸੇ ਮੁੱਦੇ ਦੇ ਨਾਲ ਕਨੈਕਸ਼ਨ ਜੁੜਦਾ ਹੈ ਤੇ ਡੀਜੀਪੀ ਦਾ ਵੀ ਉਸੇ ਮੁੱਦੇ ਦੇ ਨਾਲ ਕਨੈਕਸ਼ਨ ਜੁੜਦਾ ਹੈ। ਬਰਗਾੜੀ ਨੂੰ ਲੈ ਕੇ ਸੱਤਾ ਦੇ ਵਿੱਚ ਆਈ ਸੀ ਕਾਂਗਰਸ ਤੇ ਹੁਣ ਕੀ ਬਰਗਾੜੀ ਮੁੱਦਾ ਹੱਲ ਹੋਊਗਾ, ਇਸ ਦੇ ਉੱਤੇ ਵੀ ਸਵਾਲ ਨੇ। ਤੇ ਨਵਜੋਤ ਸਿੰਘ ਸਿੱਧੂ ਕੈਬਨਿਟ ਮੀਟਿੰਗ ਚ ਆਉਂਦੇ ਨੇ ਜਾਂ ਨਹੀਂ ਆਉਂਦੇ ਆ? ਦੂਜੇ ਪਾਸੇ ਵਿਰੋਧੀਆਂ ਦੇ ਵੱਲੋਂ ਵੀ ਤਿੱਖੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਰਵਨੀਤ ਬਿੱਟੂ ਨੇ ਆਖਿਆ ਰਵਨੀਤ ਬਿੱਟੂ ਨੇ ਆਖਿਆ ਕਿ ਨਵਜੋਤ ਸਿੰਘ ਸਿੱਧੂ ਦੇ ਪਿੱਛੇ ਆਰਐਸਐਸ ਖੜੀ ਹੋਈ ਆ, ਆਰਐਸਐਸ ਕਾਂਗਰਸ ਦਾ ਨੁਕਸਾਨ ਕਰਾ ਰਹੀ ਹੈ ਤੇ ਨਵਜੋਤ ਸਿੰਘ ਸਿੱਧੂ ਨੂੰ ਮੋਹਰਾ ਬਣਾ ਕੇ ਵਰਤਿਆ ਜਾ ਰਿਹਾ, ਅਜਿਹਾ ਰਵਨੀਤ ਬਿੱਟੂ ਨੇ ਆਖਿਆ। ਹਾਲਾਂਕਿ ਰਵਨੀਤ ਬਿੱਟੂ ਪਹਿਲਾਂ ਆਖ ਰਹੇ ਸੀ, ਰਵਨੀਤ ਬਿੱਟੂ ਨੇ ਨਵਜੋਤ ਸਿੰਘ ਸਿੱਧੂ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਆਖਿਆ ਸੀ ਕਿ ਜੋ ਨਵਜੋਤ ਸਿੰਘ ਸਿੱਧੂ ਨੇ, ਇਹਨਾਂ ਨੂੰ ਪ੍ਰਧਾਨ ਬਣਨ ਹੀ ਨਹੀਂ ਦੇਵਾਂਗੇ ਅਸੀਂ। ਇਹ Pro Punjab Tv ਦੀ ਇੰਟਰਵਿਊ ਦੇ ਵਿੱਚ ਆਖਿਆ ਸੀ ਰਵਨੀਤ ਬਿੱਟੂ ਨੇ। ਤੇ ਬਾਅਦ ਦੇ ਵਿੱਚ ਰਵਨੀਤ ਬਿੱਟੂ ਜਦੋਂ ਕੈਪਟਨ ਅਸਤੀਫਾ ਦਿੰਦੇ ਨੇ ਤਾਂ ਬਾਅਦ ਦੇ ਵਿੱਚ ਨਵਜੋ ਆਖਦੇ ਨੇ ਰਵਨੀਤ ਬਿੱਟੂ ਕਿ ਕੈਪਟਨ ਨੂੰ ਪੈਰਵਾਈ ਕਰਨੀ ਚਾਹੀਦੀ ਹੈ, ਕੈਪਟਨ ਨੂੰ ਮਾਰਗਦਰਸ਼ਨ ਕਰਨਾ ਚਾਹੀਦਾ ਨਵਿਆਂ ਦਾ, ਕਿਉਂਕਿ ਨਵਿਆਂ ਨੂੰ ਮੌਕੇ ਮਿਲਣੇ ਚਾਹੀਦੇ ਆ ਤੇ ਹੁਣ ਕੈਪਟਨ ਨੂੰ ਮਾਰਗਦਰਸ਼ਨ ਕਰਨਾ ਚਾਹੀਦਾ, ਅਜਿਹਾ ਰਵਨੀਤ ਬਿੱਟੂ ਨੇ ਆਖਿਆ ਸੀ। ਪਰ ਅੱਜ ਆਖ ਦਿੱਤਾ ਕਿ ਆਰਐਸਐਸ ਪਿੱਛੇ ਖੜੀ ਹੋਈ ਹੈ ਨਵਜੋਤ ਸਿੰਘ ਸਿੱਧੂ ਦੇ। ਕੀ ਆਰਐਸਐਸ ਪਿੱਛੇ ਖੜੀ ਹੈ ਨਵਜੋਤ ਸਿੰਘ ਸਿੱਧੂ ਦੇ?
ਦੇਖੋ, ਇਹ ਤਾਂ ਹੁਣ ਕਹਿਣੀ ਹੈ ਵਿਰੋਧੀਆਂ। ਰਵਨੀਤ ਬਿੱਟੂ ਨੂੰ ਤਾਂ ਮਸਾਂ ਮੌਕਾ ਮਿਲਿਆ। ਰਵਨੀਤ ਬਿੱਟੂ ਨੂੰ ਇਹ ਲੱਗਦਾ ਸੀਗਾ ਕਿ ਮੇਰੇ ਪਰਿਵਾਰ 'ਚ ਸੀਐਮ ਰਿਹਾ ਹੈਗਾ, ਮੇਰਾ ਦਾਦਾ ਸੀਐਮ ਰਿਹਾ, ਮੈਂ ਸੀਐਮ ਕਿਉਂ ਨਹੀਂ, ਕੋਈ ਬਾਹਰੋਂ ਆ ਕੇ ਸੀਐਮ ਕਿਉਂ? ਕਹਿੰਦੇ ਸੀ ਮੇਰੇ ਨਾਲ ਇੱਕ ਇੰਟਰਵਿਊ ਤੁਸੀਂ ਦੇਖਿਆ ਕਿੰਨਾ ਤਿੱਖਾ ਕੀਤਾ ਸੀ ਰਵਨੀਤ ਬਿੱਟੂ ਨੇ ਕਿ ਸਾਰਾ ਜ਼ੋਰ ਲਾ ਦਾਂਗੇ। ਮੈਂ ਕਹਿੰਦਾ ਸੀ ਜੇ ਸਿੱਧੂ ਪ੍ਰਧਾਨ ਬਣ ਗਏ, ਕਹਿੰਦੇ ਜੇ ਤਾਂ ਕਦੇ ਵਿਆਹੀ ਨਹੀਂ ਗਈ, ਜੇ ਤਾਂ ਹੋ ਹੀ ਨਹੀਂ ਸਕਦਾ, ਅਸੀਂ ਕੁਝ ਵੀ ਕਰਾਂਗੇ ਸਿੱਧੂ ਨੂੰ ਪ੍ਰਧਾਨ ਨਹੀਂ ਬਣਨ ਦੇਵਾਂਗੇ। ਤਾਂ ਹੁਣ ਸਿੱਧੂ ਜਿਸ ਤਰ੍ਹਾਂ ਦੇ ਸੁਪਨੇ ਦੇਖ ਰਹੇ, ਉਹਨਾਂ ਨੇ ਅਟੈਕ ਕਰਨਾ ਹੀ ਸੀ, ਕਿਉਂਕਿ ਸਿੱਧੂ ਦੀ ਬੈਕਗ੍ਰਾਉਂਡ ਬੀਜੇਪੀ ਦੀ ਬੈਕਗ੍ਰਾਉਂਡ, ਆਰਐਸਐਸ ਦੇ ਕਈ ਲੀਡਰਾਂ ਨਾਲ ਉਹਨਾਂ ਦੇ ਰਿਲੇਸ਼ਨ ਦੱਸੇ ਜਾਂਦੇ ਆ ਉਸ ਦੌਰ ਦੇ ਅੰਦਰ। ਆਬਵੀਅਸਲੀ ਤੁਸੀਂ ਬੀਜੇਪੀ ਚੋਂ ਤਾਂ ਆਰਐਸਐਸ ਨਾਲ ਜੁੜੇ ਹੀ ਰਹੋਗੇ। ਔਰ ਸਿੱਧੂ ਦੇ ਬਾਰੇ ਕਿਹਾ ਜਾਂਦਾ ਕਿ ਉਹ ਜਿਸ ਤਰੀਕੇ ਨਾਲ ਜੁੜੇ ਹੋਏ ਨੇ ਬਹੁਤ ਸਾਰੀਆਂ ਗੱਲਾਂ 'ਚ, ਤਾਂ ਉਹਨਾਂ ਦੇ ਉੱਤੇ ਅਟੈਕ ਇਸੇ ਕਰਕੇ ਕੀਤਾ ਗਿਆ। ਪਰ ਬਹੁਤ ਵੱਡਾ ਅਟੈਕ ਆ ਇਹ। ਇਹਦਾ ਮਤਲਬ ਤੁਸੀਂ ਖਿਲਾਰੇ ਦੇਖੋ, ਜਿਹੜੇ ਆਪਾਂ ਕਹਿ ਰਹੇ ਖਿਲਾਰੇ ਪੈਣਗੇ, ਇਹਦਾ ਮਤਲਬ ਤੁਸੀਂ ਸਮਝ ਰਹੇ ਹੋ ਨਾ ਕਿ ਕਿਵੇਂ ਖਿਲਾਰੇ ਪੈਣਗੇ। ਖਿਲਾਰੇ ਇਸ ਕਰਕੇ ਪੈਣਗੇ, ਜੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਜਿਸ ਤਰੀਕੇ ਦੇ ਨਾਲ ਇਹ ਸਾਰੀ ਗੇਮ ਬੁਣੀ ਜਾਏਗੀ, ਯਾਨੀ ਕਿ ਤੁਹਾਨੂੰ ਲੱਗਦਾ ਕਦੇ ਰਵਨੀਤ ਬਿੱਟੂ ਤੇ ਸਿੱਧੂ ਇੱਕ ਇਕੱਠੇ ਹੋ ਜਾਣਗੇ? ਕਦੇ ਵੀ ਨਹੀਂ ਹੋਣਗੇ। ਇਸ ਬਿਆਨ ਤੋਂ ਬਾਅਦ ਕੁਝ ਬਚਦਾ ਜਾਂ ਪਹਿਲਾਂ ਦੇ ਬਿਆਨਾਂ ਤੋਂ ਬਾਅਦ ਕੁਝ ਬਚਦਾ, ਤਾਂ ਇਹਦਾ ਮਤਲਬ ਕਿੰਨੀ ਤਿੱਖੀ ਹੋ ਗਈ ਹੈ। ਯਾਨੀ ਜਿਹੜੀਆਂ ਗੱਲਾਂ ਅੱਗੇ ਲੜਾਈਆਂ ਹੋਣੀਆਂ ਨੇ ਉਹਦੀ ਨੀਂਹ ਤਿਆਰ ਹੋ ਚੁੱਕੀ ਹੈ, ਉਹ ਦਿਖ ਰਹੀਆਂ ਨੇ। ਉਹ ਲੜਾਈਆਂ ਕਿਵੇਂ ਹੋਣਗੀਆਂ ਬਕਾਇਦਾ ਤੌਰ ਦੇ ਉੱਤੇ ਦਿਖ ਰਹੀਆਂ ਨੇ। ਬਹੁਤ ਤਿੱਖੇ ਤਰੀਕੇ ਦੇ ਨਾਲ ਇਹ ਸਾਰੀ ਗੱਲਬਾਤ ਚੱਲ ਰਹੀ ਹੈ ਔਰ ਹੋਰ ਬਹੁਤ ਤਿੱਖੇ ਤਰੀਕੇ ਨਾਲ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਅੰਦਰ ਲੜਾਈਆਂ ਕਾਂਗਰਸ ਚ ਹੋਣਗੀਆਂ। ਔਰ ਰਵਨੀਤ ਬਿੱਟੂ ਜੋ ਕਹਿ ਰਹੇ ਨੇ, ਉਹ ਰਵਨੀਤ ਬਿੱਟੂ ਨਹੀਂ ਬੋਲ ਰਹੇ, ਉਹ ਇੱਕ ਪੂਰਾ ਧੜਾ ਬੋਲ ਰਿਹਾ, ਪੂਰਾ ਗਰੁੱਪ ਬੋਲ ਰਿਹਾ। ਉਸ ਗਰੁੱਪ ਦੀ ਭਾਸ਼ਾ ਹੈ, ਕਿਉਂਕਿ ਉਹ ਸਿੱਧੂ ਨੂੰ ਪਸੰਦ ਨਹੀਂ ਕਰਦੇ ਤੇ ਸਿੱਧੂ ਨੂੰ ਉਹ ਨਹੀਂ ਚਾਹੁੰਦੇ ਕਿ ਸਿੱਧੂ ਪ੍ਰਧਾਨ ਹੋਣ ਜਾਂ ਸਿੱਧੂ ਸੀਐਮ ਹੋਣ।
ਕੈਬਨਿਟ ਮੀਟਿੰਗ ਸੱਦੀ ਗਈ ਹੈ, ਹੰਗਾਮੀ ਮੀਟਿੰਗ ਸੱਦੀ ਗਈ ਹੈ, ਕੀ ਆਉਣਗੇ ਨਵਜੋਤ ਸਿੰਘ ਸਿੱਧੂ?
ਨਵਜੋਤ ਸਿੰਘ ਸਿੱਧੂ ਤਾਂ ਚਲੋ ਕੈਬਨਿਟ ਦਾ ਹਿੱਸਾ ਹੀ ਨਹੀਂ ਆ, ਪਰ ਨਵਜੋਤ ਸਿੰਘ ਸਿੱਧੂ ਨੂੰ ਤਾਂ ਪਹਿਲਾਂ ਹੀ ਮਨਾਇਆ ਗਿਆ ਸੀ। ਉਹਨਾਂ ਨੂੰ ਕਿਹਾ ਸੀ ਮੰਤਰੀਆਂ ਨੂੰ ਆ ਕੇ ਕੁਰਸੀਆਂ ਤੇ ਬਿਠਾਓ। ਸਿੱਧੂ ਨੇ ਕਿਹਾ ਮੈਂ ਮੰਤਰੀਆਂ ਨੂੰ ਕੁਰਸੀਆਂ ਤੇ ਨਹੀਂ ਬਿਠਾਵਾਂਗੇ, ਅਜਿਹੇ ਮੰਤਰੀਆਂ ਨੂੰ ਨਹੀਂ ਬਿਠਾਵਾਂਗੇ ਜਿਹੜੇ ਦਾਗੀ ਨੇ। ਤਾਂ ਇਹਨਾਂ 'ਚ ਬਹੁਤ ਸਾਰੇ ਮੰਤਰੀਆਂ ਤੇ ਸਵਾਲ ਸਿੱਧੂ ਖੜੇ ਕਰਦੇ ਸੀ ਕਿ ਦਾਗੀ ਮੰਤਰੀ ਨੇ, ਪਰ ਦਾਗੀ ਮੰਤਰੀਆਂ ਨੂੰ ਬਣਾਇਆ ਕਿਹਨੇ? ਹਾਈ ਕਮਾਨ ਨੇ। ਤਾਂ ਰੋਲ ਤਾਂ ਪੂਰਾ ਜ਼ੋਰ ਤਾਂ ਪੂਰਾ ਲੱਗਿਆ ਹੋਇਆ ਸੀ। ਤੁਸੀਂ ਦੇਖੋ, ਰਾਣਾ ਗੁਰਜੀਤ ਨੂੰ ਲੱਗਦਾ ਸੀ ਡਿਪਾਰਟਮੈਂਟ ਠੀਕ ਮਿਲੂ, ਰਾਣਾ ਗੁਰਜੀਤ ਨੂੰ ਵੀ ਡਿਪਾਰਟਮੈਂਟ ਠੀਕ ਨਹੀਂ ਮਿਲਿਆ, ਪਰ ਉਹਦੇ ਬਾਵਜੂਦ ਵੀ ਸਿੱਧੂ ਦਾ ਜ਼ੋਰ ਲੱਗਿਆ ਹੋਇਆ ਸੀ ਰਾਣਾ ਗੁਰਜੀਤ ਨਾ ਆਉਣ। ਤੁਹਾਨੂੰ ਪਤਾ ਸਿੱਧੂ ਦੇ ਘਰ ਬਹੁਤ ਸਾਰੇ ਐਮਐਲਏ ਗਏ, ਲੈਟਰ ਲਿਖਿਆ ਗਿਆ ਸੁਖਪਾਲ ਖਹਿਰਾ ਵੱਲੋਂ ਕਿ ਸਿੱਧੂ ਨਾ ਆਉਣ। ਤਾਂ ਬਕਾਇਦਾ ਤੌਰ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਕਾਂਗਰਸ ਦੇ ਅੰਦਰ ਅਸੀਂ ਦੇਖ ਰਹੇ ਸੀ, ਬਹੁਤ ਸਾਰੀਆਂ ਤਿੱਖੀਆਂ ਕੰਟਰਾਡਿਕਸ਼ਨਾਂ ਦੇਖਣ ਨੂੰ ਮਿਲ ਰਹੀਆਂ ਸੀ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਦੀ ਰਾਜਨੀਤੀ ਅੱਗੇ ਜਾਏਗੀ। ਉਹ ਸਾਰੀਆਂ ਗੱਲਾਂ ਹੁਣ ਨਜ਼ਰ ਆ ਰਹੀਆਂ ਨੇ। ਹੋਰ ਜ਼ਿਆਦਾ ਕਾਂਗਰਸ ਦੀ ਲੜਾਈ ਤਿੱਖੀ ਹੋਏਗੀ, ਉਹਦੀ ਜ਼ਮੀਨ ਤਿਆਰ ਹੋ ਚੁੱਕੀ ਹੈ। ਚੰਨੀ ਦੀ ਮੀਟਿੰਗ ਦੇ ਨਾਲ ਕੋਈ ਅਸਰ ਨਹੀਂ ਹੋਏਗਾ, ਚੰਨੀ ਨਹੀਂ ਡਿਸਾਈਡ ਕਰਨਗੇ, ਕਿਉਂਕਿ ਸੀਐਮ ਚੰਨੀ ਕੈਬਨਿਟ ਨੂੰ ਕਹਿ ਸਕਦੇ ਨੇ, ਆਪਣੇ ਲੋਕਾਂ ਨੂੰ ਕਹਿ ਸਕਦੇ ਨੇ, ਪਰ ਅਲਟੀਮੇਟ ਗੇਮ ਹਾਈ ਕਮਾਨ ਦੇ ਹੱਥ ਆ। ਹਾਈ ਕਮਾਨ ਕੁਝ ਕਹੇਗੀ ਤਾਂ ਬਣੇਗਾ। ਸਿੱਧੂ ਤਾਂ ਜਿਵੇਂ ਹੁੰਦਾ ਨਾ ਫੁੱਫੜ ਰੁੱਸ ਗਿਆ, ਵਿਆਹਾਂ 'ਚ ਫੁੱਫੜ ਨਹੀਂ ਰੁੱਸ ਜਾਂਦਾ ਹੁੰਦਾ, ਸਿੱਧੂ ਉਹ ਨੇ ਫੁੱਫੜ ਨੂੰ ਮਨਾਉਣ ਲਈ ਫਿਰ ਸਾਰਾ ਵਿਆਹ ਲੱਗ ਜਾਂਦਾ ਵੀ ਫੁੱਫੜ ਨਾ ਭੱਜੇ ਕਿਤੇ, ਫੁੱਫੜ ਨੂੰ ਮਨਾ ਲਓ, ਨਹੀਂ ਭੂਆ ਵੀ ਨਾਲ ਜਾਊਗੀ। ਇਸ ਕਰਕੇ ਉਹ ਜਿਹੜੀ ਚੀਜ਼ ਹੈਗੀ ਇਹ ਤਾਂ ਹੁਣ ਚਲੋ ਪਤਾ ਲੱਗੂਗਾ ਬਾਅਦ ਚ।
ਭੂਆ ਕੌਣ ਹੈ?
ਬਹੁਤ ਸਾਰੀਆਂ ਭੂਆ ਸਿੱਧੂ ਦੇ ਨਾਲ ਹੀ ਨੇ, ਪ੍ਰਗਟ ਸਿੰਘ ਨੇ, ਕਿੰਨੀ ਨੇ ਸਿਆਸੀ ਭੂਆ ਤਾਂ ਉਹ ਵੀ ਬਹੁਤ ਸਾਰੀਆਂ ਨੇ ਸਿੱਧੂ ਦੇ ਨਾਲ। ਤੇ ਇਸ ਕਰਕੇ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲ ਗਈਆਂ। ਜਿਵੇਂ ਵਿਆਹਾਂ 'ਚ ਫੁੱਫੜ ਰੁੱਸਦਾ ਹੁੰਦਾ, ਉਸੇ ਤਰੀਕੇ ਨਾਲ ਸਿੱਧੂ ਰੁੱਸ ਗਏ ਨੇ। ਜਮਾਂ ਐਂਡ ਵਾਲੇ ਦਿਨ ਰੁੱਸਦਾ ਹੁੰਦਾ ਫੁੱਫੜ ਆ ਜਿਹੜਾ ਵਿਆਹ ਦੇ ਜਮਾਂ ਮੌਕੇ ਦੇ ਉੱਤੇ। ਤਾਂ ਉਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ। ਇਹ ਕੰਟਰਾਡਿਕਸ਼ਨਾਂ ਹੋਰ ਤਿੱਖੀਆਂ ਹੋਣਗੀਆਂ, ਹੋਰ ਵਿਰੋਧ ਤੁਹਾਨੂੰ ਤਿੱਖੇ ਦੇਖਣ ਨੂੰ ਮਿਲਣਗੇ, ਹੋਰ ਲੜਾਈਆਂ ਆਉਣ ਵਾਲੇ ਦਿਨਾਂ 'ਚ ਤਿੱਖੀਆਂ ਹੋਣਗੀਆਂ। ਰਵਨੀਤ ਬਿੱਟੂ ਦੇ ਬਿਆਨ ਵੀ ਇਹ ਦੱਸ ਰਹੇ ਨੇ, ਨਾਲ ਦੀ ਨਾਲ ਚੰਨੀ ਜੋ ਕਹਿ ਰਹੇ ਨੇ ਇਹਦੇ ਨਾਲ ਕੁਝ ਨਹੀਂ ਹੋਏਗਾ, ਹਾਈ ਕਮਾਨ ਕੀ ਤੈਅ ਕਰੇਗੀ ਉਹਦੇ ਨਾਲ ਚੀਜ਼ਾਂ ਹੋਣਗੀਆਂ।
ਤਾਂ ਇੱਕ ਵਾਰ ਫਿਰ ਤੋਂ ਸਾਡੇ ਦਰਸ਼ਕਾਂ ਨੂੰ ਅਪਡੇਟ ਕਰ ਦਈਏ ਕਿ ਕੈਬਨਿਟ ਮੀਟਿੰਗ ਸੱਦੀ ਗਈ ਹੈ, ਹੰਗਾਮੀ ਮੀਟਿੰਗ ਸੱਦੀ ਗਈ ਹੈ। ਕੁਝ ਸਮਾਂ ਪਹਿਲਾਂ ਹੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਸਾਰੇ ਮੰਤਰੀਆਂ ਨੂੰ ਆਪੋ ਆਪਣੇ ਦਫ਼ਤਰ ਸੌਂਪੇ ਗਏ ਸੀ, ਪਰ ਹੁਣ ਹੰਗਾਮੀ ਮੀਟਿੰਗ ਸੱਦ ਲਈ ਗਈ ਹੈ। ਕੈਬਨਿਟ ਦੀ ਸਾਰੀ ਜਿਹੜੀ ਗੱਲ ਕਰ ਲਈਏ, ਸਾਰੀ ਦੀ ਸਾਰੀ ਕੈਬਨਿਟ ਜੋ ਹੈ ਇੱਕ ਵਾਰ ਫਿਰ ਤੋਂ ਦੁਬਾਰਾ ਇਕੱਠੀ ਹੋਊਗੀ ਤੇ ਮੀਟਿੰਗ ਦੇ ਵਿੱਚ ਕੀ ਕੀ ਗੱਲਾਂ ਹੋ ਸਕਦੀਆਂ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ, ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਚਰਚਾਵਾਂ ਨੇ, ਆਮ ਆਦਮੀ ਨੇ ਵੀ ਬਿਆਨ ਦਿੱਤਾ, ਵਿਰੋਧੀ ਵੀ ਲਗਾਤਾਰ ਹੁਣ ਬਿਆਨ ਦਾਗ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਮਿਸਗਾਈਡਡ ਮਿਜ਼ਾਈਲ ਆ।
ਉਹ ਤਾਂ ਦੇਖੋ ਵਿਰੋਧੀਆਂ ਨੇ ਤਾਂ ਕੁਝ ਕਰਨਾ ਹੀ ਸੀਗਾ, ਪਰ ਗੱਲ ਤਾਂ ਕਾਂਗਰਸ ਦੀ ਆ। ਉਹ ਕਹਿੰਦੇ ਤੁਹਾਡੇ ਦੁਸ਼ਮਣ ਕੀ ਕਰਦੇ ਆ ਇੰਪੋਰਟੈਂਟ ਨਹੀਂ ਹੁੰਦੇ, ਤੁਹਾਡੇ ਦੋਸਤ ਕੀ ਕਰਦੇ ਆ ਇੰਪੋਰਟੈਂਟ ਹੁੰਦੇ ਆ। ਜਦੋਂ ਤੁਹਾਡੇ ਦੋਸਤ ਤੁਹਾਡੇ ਦੁਸ਼ਮਣ ਹੋ ਜਾਣ, ਸਿੱਧੂ ਦੇ ਨਾਲ ਉਹ ਹੋ ਰਿਹਾ। ਸਿੱਧੂ ਨੂੰ ਪਹਿਲਾਂ ਚੜਾਇਆ ਗਿਆ, ਫਿਰ ਉਹਨਾਂ ਦੇ ਦੁਸ਼ਮਣ ਦੋਸਤਾਂ ਨੇ ਹੀ ਉਹਨਾਂ ਖਿਲਾਫ ਸਾਜ਼ਿਸ਼ਾਂ ਬੁਣੀਆਂ, ਬਹੁਤ ਸਾਰਾ ਕੁਝ ਹੋਇਆ। ਤਾਂ ਰਾਜਨੀਤੀ ਦੇ ਅੰਦਰ ਕੋਈ ਪੱਕੀ ਚੀਜ਼ ਨਹੀਂ ਹੁੰਦੀ। ਰਾਜਨੀਤੀ ਤਾਂ ਸਥਿਰ ਸ਼ਬਦ ਰਾਜਨੀਤੀ ਦਾ ਸ਼ਬਦ ਹੀ ਨਹੀਂ ਹੈਗਾ, ਸਥਿਰ ਸ਼ਬਦ ਨੂੰ ਕੱਢ ਦੇਣਾ ਚਾਹੀਦਾ ਰਾਜਨੀਤੀ ਚੋਂ।
ਕੈਪਟਨ ਕਿਉਂ ਕਹਿ ਰਹੇ ਕੈਪਟਨ ਕਿਉਂ ਕਹਿ ਰਹੇ ਆ ਕਿ ਸਿੱਧੂ ਸਥਿਰ ਨਹੀਂ?
ਰਾਜਨੀਤੀ ਦੀ ਡਿਕਸ਼ਨਰੀ 'ਚ ਨਹੀਂ ਹੁੰਦਾ ਹੈਗਾ। ਕੈਪਟਨ ਇਸੇ ਕਰਕੇ ਕਹਿ ਰਹੇ ਹੈਗੇ ਕਿ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਸੀ, ਜਿਹੜਾ ਸਿੱਧੂ ਨੂੰ ਲੱਗਦਾ ਸੀ ਮੇਰੇ ਨਾਲ ਨੇ, ਉਹ ਸਿੱਧੂ ਦੇ ਨਾਲ ਹੀ ਨਹੀਂ ਸੀਗੇ। ਇਹ ਸਿੱਧੂ ਨੂੰ ਉਦੋਂ ਪਤਾ ਲੱਗਿਆ ਜਦੋਂ ਸੀਐਮ ਬਣਿਆ, ਜਦੋਂ ਵੋਟਾਂ ਪਈਆਂ ਸਿੱਧੂ ਨੂੰ ਪਤਾ ਲੱਗ ਗਿਆ, ਸਿੱਧੂ ਦੇ ਪੈਰਾਂ ਥੱਲੋਂ ਸਿਆਸੀ ਜ਼ਮੀਨ ਨਿਕਲ ਗਈ ਕਿ ਯਾਰ ਮੈਂ ਤਾਂ ਕੁਝ ਹੋਰ ਸੋਚਦਾ ਸੀ ਤਾਂ ਬੰਦੇ ਹੀ ਹੋਰ ਨੇ। ਵੋਟਾਂ ਜਦੋਂ ਪੈਣ ਦੀ ਗੱਲ ਆਈ ਤਾਂ ਉੱਥੇ ਸਾਰੀ ਗੇਮ ਘੁੰਮੀ।
ਤਾਂ ਹਾਈ ਕਮਾਨ ਨੂੰ ਇੱਕ ਇਹੋ ਜਿਹਾ ਬੰਦਾ ਮਿਲ ਗਿਆ ਸਿੱਧੂ। ਹੁਣ ਤੱਕ ਕਾਂਗਰਸ ਦੇ ਕਲਚਰ 'ਚ ਇਹ ਨਹੀਂ ਸੀ। ਕਾਂਗਰਸ ਦੇ ਕਲਚਰ 'ਚ ਹਾਈ ਕਮਾਨ ਨੂੰ ਹੀ ਅਲਟੀਮੇਟ ਮੰਨਿਆ ਜਾਂਦਾ, ਪਰ ਸਿੱਧੂ ਹਾਈ ਕਮਾਨ ਨੂੰ ਵੀ ਚੈਲੰਜ ਕਰ ਰਹੇ ਨੇ ਅਸਤੀਫਾ ਦੇ ਕੇ। ਬਹੁਤ ਸਾਰੀਆਂ ਗੱਲਾਂ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲਣਗੀਆਂ ਕਿ ਸਿੱਧੂ ਨਵੀਂ ਪਾਰਟੀ ਬਣਾਉਣਗੇ, ਸਿੱਧੂ ਦਾ ਨਵਾਂ ਫਰੰਟ ਹੋਏਗਾ, ਕਿ ਸਿੱਧੂ ਕਿਸਾਨਾਂ ਨਾਲ ਜਾਣਗੇ। ਰਵਨੀਤ ਬਿੱਟੂ ਤਾਂ ਕਹਿੰਦੇ ਬੀਜੇਪੀ 'ਚ। ਇਸ ਕਰਕੇ ਅੰਦਰੋਂ, ਬਾਹਰ ਦੇ ਵਿਰੋਧ ਛੱਡੋ, ਆਮ ਆਦਮੀ ਪਾਰਟੀ ਤੇ ਅਕਾਲੀ ਦਲ ਕੀ ਕਹਿ ਰਿਹਾ, ਸਿੱਧੂ ਤੇ ਅਟੈਕ ਤਾਂ ਹੁਣ ਅੰਦਰੋਂ ਹੋਣੇ ਸ਼ੁਰੂ ਹੋ ਗਏ। ਅੰਦਰੋਂ ਪਹਿਲਾਂ ਹੀ ਸਿੱਧੂ ਦਾ ਬਹੁਤ ਵੱਡਾ ਵਿਰੋਧ ਆ। ਸਿੱਧੂ ਨੂੰ ਸਿਰਫ ਚੋਣਾਂ ਜਿੱਤਣ ਦੇ ਲਈ ਇੱਕ ਚਿਹਰੇ ਦੇ ਤੌਰ ਤੇ ਵਰਤਿਆ ਜਾ ਰਿਹਾ ਸੀ। ਜਿਵੇਂ ਕਹਿੰਦੇ ਨੇ ਵੀ ਚੰਨੀ ਨੂੰ ਇਸ ਕਰਕੇ ਲਾਇਆ ਗਿਆ ਕਿ ਵਰਤ ਲਓ, ਉਸੇ ਤਰੀਕੇ ਨਾਲ ਸਿੱਧੂ ਬਾਰੇ ਵੀ ਇਹੀ ਸੀ, ਸਿੱਧੂ ਨੂੰ ਵਰਤ ਲਓ, ਸਿੱਧੂ ਦੇ ਨਾਂ ਤੇ ਚੋਣਾਂ ਜਿੱਤ ਲਓ। ਚੋਣਾਂ ਸਿੱਧੂ ਸਿੱਧੂ ਨੇ ਕਿਹਾ ਵੀ ਸੀ ਮੈਂ ਸ਼ੋਅ ਪੀਸ ਨਹੀਂ, ਸ਼ੋਅ ਕੇਸ ਨਹੀਂ ਹੈਗਾ ਮੈਂ। ਤੁਹਾਡੇ ਯਾਦ ਹੋ ਆਪਣੇ ਇੰਟਰਵਿਊ 'ਚ ਸਿੱਧੂ ਨੇ ਕੀ ਕਿਹਾ ਸੀ? ਮੈਂ ਸ਼ੋਅ ਕੇਸ ਨਹੀਂ ਹੈਗਾ। ਤਾਂ ਸ਼ੋਅ ਕੇਸ ਜਿਹੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਸੇ ਕਰਕੇ ਸਿੱਧੂ 'ਚ ਇੰਨੀ ਵੱਡੀ ਨਾਰਾਜ਼ਗੀ ਆ, ਉਸੇ ਕਰਕੇ ਕੰਟਰਾਡਿਕਸ਼ਨਾਂ ਸਾਹਮਣੇ ਆ ਰਹੀਆਂ ਨੇ।
ਕੈਬਨਿਟ 'ਚ ਕੀ ਕੀ ਚਰਚਾਵਾਂ ਹੋ ਸਕਦੀਆਂ?
ਦੇ ਕੈਬਨਿਟ ਤਾਂ ਨਹੀਂ ਹੈ, ਇਹ ਇੱਕ ਮੀਟਿੰਗ ਆ। ਕੈਬਨਿਟ ਦੀ ਮੀਟਿੰਗ ਦਾ ਮਤਲਬ ਕੈਬਨਿਟ ਦੇ ਬੰਦੇ ਹੋਣਗੇ, ਹੋਰ ਵੀ ਹੋਣਗੇ, ਉਹ 'ਚ ਕੋਈ ਮਹਾ ਜਿਹੜੇ ਵੱਡੇ ਲੋਕ ਨੇ ਕਾਂਗਰਸ ਦੇ ਉਹ ਬੈਠ ਸਕਦੇ ਆ, ਪਰ ਕੋਈ ਹੰਗਾਮੀ ਮੀਟਿੰਗ ਆ ਜਿਹੜੀ, ਉਹ ਕੈਬਨਿਟ ਦੀ ਮੀਟਿੰਗ ਨਹੀਂ ਹੈ। ਕੈਬਨਿਟ ਦੀ ਮੀਟਿੰਗ ਦਾ ਤਾਂ ਇੱਕ ਟਾਈਮ ਹੁੰਦਾ, ਏਜੰਡੇ ਹੁੰਦੇ ਨੇ। ਕੈਬਨਿਟ ਦੀ ਮੀਟਿੰਗ ਉਸ ਤਰ੍ਹਾਂ ਨਹੀਂ ਆ, ਯਾਨੀ ਪੂਰੀ ਕੈਬਨਿਟ ਬੈਠੇਗੀ। ਕੈਬਨਿਟ ਬੈਠਣ ਦਾ ਮਤਲਬ ਕੈਬਨਿਟ ਦੀ ਮੀਟਿੰਗ ਨਹੀਂ ਹੁੰਦਾ। ਜੇ ਇੱਕ ਥਾਂ ਤੇ ਕਮਰੇ 'ਚ ਵੀ ਕੈਬਨਿਟ ਬੈਠ ਸਕਦੀ, ਉਹਦਾ ਮਤਲਬ ਕੈਬਨਿਟ ਦੀ ਮੀਟਿੰਗ ਨਹੀਂ ਹੁੰਦਾ। ਮੀਟਿੰਗ ਆ ਇਹ, ਪਰ ਇਹ ਕੈਬਨਿਟ ਦੀ ਮੀਟਿੰਗ ਨਹੀਂ ਹੈ। ਇਸ ਮੀਟਿੰਗ ਦੇ ਅੰਦਰ ਤਾਂ ਚਰਚਾਵਾਂ ਆਉਣਗੀਆਂ, ਹਾਈ ਕਮਾਨ ਦਾ ਪ੍ਰੈਸ਼ਰ ਹੋਏਗਾ, ਪਰ ਮੈਨੂੰ ਨਹੀਂ ਲੱਗਦਾ ਇਹ ਗੱਲ ਥੱਲੇ ਤੱਕ ਹੈ, ਤਾਂ ਉੱਪਰ ਤੱਕ ਗੱਲ ਜਾ ਚੁੱਕੀ ਹੈ। ਉੱਪਰੋਂ ਗੱਲ ਠੀਕ ਹੋਏਗੀ ਹੁਣੇ, ਹੁਣੇ ਥੱਲੋਂ ਗੱਲ ਠੀਕ ਨਹੀਂ ਹੋਏਗੀ।
ਤਾਂ ਜਿਸ ਤਰੀਕੇ ਦੇ ਨਾਲ ਆਖਿਆ ਜਾ ਰਿਹਾ ਹੈ ਕਿ ਉੱਪਰੋਂ ਗੱਲ ਠੀਕ ਹੋਊਗੀ, ਪਰ ਉੱਪਰੋਂ ਕੌਣ ਜ਼ੋਰ ਲਾਊਗਾ ਗੱਲ ਠੀਕ ਕਰਨ ਦੇ ਲਈ? ਕੀ ਵਾਕਈ ਗੱਲ ਠੀਕ ਹੋਊਗੀ ਜਾਂ ਗੱਲ ਹੋਰ ਵਿਗੜ ਜਾਊਗੀ? ਜਿਸ ਤਰੀਕੇ ਨਾਲ ਰਵਨੀਤ ਬਿੱਟੂ ਆਖ ਰਹੇ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਪਿੱਛੇ ਆਰਐਸਐਸ ਖੜੀ ਹੋਈ ਹੈ, ਅਜਿਹੇ ਬਿਆਨ ਕੀ ਹੋਰ ਜੋ ਹੈ ਮਾਹੌਲ ਨੂੰ ਭਖਾਉਣਗੇ ਜਾਂ ਮਾਹੌਲ ਠੰਡਾ ਹੋਊਗਾ, ਇਸ ਦੇ ਉੱਤੇ ਵੀ ਲਗਾਤਾਰ ਨਜ਼ਰਾਂ ਟਿਕੀਆਂ ਹੋਈਆਂ ਨੇ। ਦੂਜੇ ਪਾਸੇ ਜੇ ਗੱਲ ਕਰ ਲਈਏ, ਆਮ ਆਦਮੀ ਨੇ ਬਿਆਨ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਰਾਘਵ ਚੱਢਾ ਦੇ ਵੱਲੋਂ। ਉਹਨਾਂ ਨੇ ਆਖਿਆ ਕਿ ਪੰਜਾਬ ਦਾ ਘਾਣ ਹੋ ਰਿਹਾ, ਕਾਂਗਰਸ ਦੀ ਰਾਜਨੀਤੀ ਦੇ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ, ਅਜਿਹਾ ਆਖਿਆ ਜਾ ਰਿਹਾ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਨਾਲ ਨਾਲ ਅਕਾਲੀ ਦਲ ਵੀ ਵਰ ਰਿਹਾ। ਬੀਜੇਪੀ ਨੇ ਵੀ ਆਖਿਆ ਕਿ ਸਿੱਧੂ ਪੰਜਾਬ ਦੇ ਭਵਿੱਖ ਦੇ ਲਈ ਨਹੀਂ ਸਗੋਂ ਆਪਣੇ ਭਵਿੱਖ ਦੇ ਲਈ ਅਸਤੀਫਾ ਦੇ ਰਹੇ ਨੇ, ਅਜਿਹਾ ਆਖਿਆ ਗਿਆ ਅਸ਼ਵਨੀ ਸ਼ਰਮਾ ਦੇ ਵੱਲੋਂ। ਪਰ ਕੀ ਨਵਜੋਤ ਸਿੰਘ ਸਿੱਧੂ ਹੁਣ ਸ਼ਾਂਤ ਹੁੰਦੇ ਨੇ, ਵਾਪਸ ਆਉਂਦੇ ਨੇ?